ਅੱਜ ਬਾਬਾ ਜੀ ਸੰਤ ਬਾਬਾ ਬਲਕਾਰ ਸਿੰਘ ਜੀ, ਬਹੁਤ ਮਾਲਕ ਦੀ ਕਿਰਪਾ ਉਹਨਾਂ ਤੇ, ਬੜੇ ਨਿੱਘੇ ਆ ਔਰ ਬਹੁਤ ਹੀ ਗਹਿਰੀ ਸੋਚ ਵਾਲੇ ਆ, ਕਿਉਂਕਿ ਜਦੋਂ ਕੋਈ ਸਿਮਰਨ ਦੇ ਨਾਲ ਜੁੜ ਜਾਂਦਾ ਜਾਂ ਜਿਨ੍ਹਾਂ ਤੇ ਕਿਰਪਾ ਹੋ ਜਾਂਦੀ ਮਹਾਂਪੁਰਸ਼ਾਂ ਨੂੰ, ਉਹ ਫਿਰ ਮਹਾਰਾਜ ਕਹਿੰਦੇ ਭਗਤਾਂ ਕੀ ਚਾਲ ਨਿਰਾਲੀ, ਚਾਲੈ ਨਿਰਾਲੀ ਭਗਤਾਂ ਕੇਰੀ ਬਿਖਮ ਮਾਰਗ ਚੱਲਣਾ। ਉਹ ਬਿਖਮ ਮਾਰਗ ਤੋਂ ਫਿਰ ਮਹਾਂਪੁਰਸ਼ਾਂ ਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ, ਕਿਉਂਕਿ ਉਹਨਾਂ ਦਾ ਚੱਲਣਾ ਹੀ ਉਹਨਾਂ ਤੇ ਹੁੰਦਾ। ਮਹਾਰਾਜ ਕਹਿੰਦੇ ਕਈ ਵਾਰੀ ਅਸੀਂ ਮਹਾਂਪੁਰਸ਼ਾਂ ਦੇ ਬਚਨ ਸੁਣਦੇ ਹਾਂ, ਉਹ ਕਹਿੰਦੇ ਜੇ ਇਸ ਮਾਰਗ 'ਚ ਆਉਣਾ ਨਾ, ਸਿਰ ਦੀਜੇ ਕਾਹਨ ਨਾ ਕੀਜੇ। ਜੇ ਤੈਨੂੰ ਪ੍ਰੇਮ ਦੀ ਗਲੀ ਵਿੱਚ ਆਉਣ ਦਾ ਚਾਅ ਹੈ ਨਾ, ਤੇ ਆਪਣੇ ਸਿਰ ਨੂੰ ਤਲੀ ਤੇ ਟਿਕਾ ਕੇ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਆ ਜਾ, ਤੇ ਫਿਰ ਆਪ ਗਵਾਈਏ ਤਾਂ ਸ਼ਹੁ ਪਾਈਏ ਔਰ ਕੈਸੀ ਚਤੁਰਾਈ। ਜਦੋਂ ਆਪਣੇ ਆਪ ਨੂੰ ਇਸ ਤਰ੍ਹਾਂ ਗਵਾ ਦਿੱਤਾ ਤੇ ਫਿਰ ਮਹਾਰਾਜ ਕਹਿੰਦੇ ਕਿ ਖਾਕ ਮੇ ਮਿਲਕਰ, ਖਾਕ ਦੇ ਵਿੱਚ ਮਿਲ ਕੇ ਫੇਰ ਗੁਲਜ਼ਾਰ ਬਣਦੀ ਹੈ। ਬੀਜ ਜਿਹੜਾ ਨਾ, ਉਹ ਜਦੋਂ ਖਾਕ ਵਿੱਚ ਜਾਂਦਾ ਫੇਰ ਹੀ ਉਹ ਵੱਡਾ ਬ੍ਰਿਕਸ਼ ਬਣਦਾ, ਨਹੀਂ ਤਾਂ ਨਹੁੰ ਦੇ ਵਿੱਚ ਆ ਜਾਂਦਾ। ਬੜ ਦਾ ਜਿਹੜਾ ਦਰਖਤ ਹੈ ਨਾ, ਬੋਹੜ ਦਾ, ਉਹਦਾ ਜਿਹੜਾ ਬੀਜ ਹੈ ਨਾ, ਉਹ ਤੁਹਾਡੇ ਨਹੁੰ ਦੇ ਵਿੱਚ ਆ ਜਾਂਦਾ, ਨਹੁੰ ਦੇ ਵਿੱਚ। ਪਰ ਜਦੋਂ ਉਹ ਜ਼ਮੀਨ ਦੇ ਵਿੱਚ ਦੀ ਹੋ ਕੇ ਆਉਂਦਾ ਤੇ ਫਿਰ ਤੁਸੀਂ ਨਹੁੰ ਨਹੀਂ ਲਿਆ ਸਕਦੇ, ਤੁਸੀਂ ਤਾਂ ਸਾਰਾ ਪਿੰਡ ਹੀ ਥੱਲੇ ਬੈਠ ਜਾਓਗੇ ਉਹਦੇ। ਸਾਰਾ ਪਿੰਡ, ਸਾਰਾ ਇਲਾਕਾ ਦੇਖਿਆ, ਪਿਛਲੇ ਬੋਹੜ ਜਿਹੜੇ ਬੜੇ ਬੜੇ ਹੁੰਦੇ ਸੀ, ਉਹਨਾਂ ਥੱਲੇ ਸਾਰੇ ਪਸ਼ੂ ਆ ਜਾਣੇ ਔਰ ਸਾਰੇ ਲੋਕਾਂ ਨੇ ਆ ਕੇ ਉੱਥੇ ਬੈਠਣਾ। ਫੇਰ ਵੀ ਉਹਦੀਆਂ ਬਹੁਤ ਦੂਰ ਤੱਕ ਉਹਦੀਆਂ ਡਾਹਣੇ ਵਗੈਰਾ ਹੁੰਦੇ ਸੀ, ਬੜਾ ਨਾ ਉੱਥੇ ਹਨੇਰੀ ਆਉਂਦੀ ਸੀ, ਨਾ ਉੱਥੇ ਪਾਣੀ ਆਉਂਦਾ ਸੀ, ਇੰਨੇ ਸੰਘਣੇ ਦਰਖਤ ਹੁੰਦੇ ਸੀ। ਤੇ ਲੋਕਾਂ ਨੇ ਕਹਿਣਾ ਚਲੋ ਅੱਜ ਉੱਥੇ ਜਾ ਕੇ ਬੈਠਦੇ ਹਾਂ। ਇੱਕ ਨਹੁੰ ਦੇ ਵਿੱਚ ਬੀਜ ਆਉਣ ਦੇ ਨਾਲ ਜਦ ਵੇਲੇ ਉਹ ਧਰਤੀ ਵਿੱਚ ਦੀ ਹੋ ਕੇ ਆਉਂਦਾ ਤੇ ਲੱਖਾਂ ਦੀਆਂ ਉਹ ਜ਼ਿੰਦਗੀਆਂ ਸਾਫ਼ ਕਰਦਾ ਔਰ ਲੱਖਾਂ ਨੂੰ ਜੀਵਨ ਮਿਲਦਾ। ਆ ਪਾਣੀ ਹੈ ਸਮੁੰਦਰ ਦਾ, ਸਾਰਾ ਸੰਸਾਰ ਭਰਿਆ ਪਿਆ ਪਾਣੀ ਦੇ ਨਾਲ, ਸਾਰਾ ਵਰਲਡ ਜਿਹੜਾ ਨਾ ਪਾਣੀ ਦੇ ਨਾਲ, ਕਿਉਂਕਿ ਸਭ ਤੋਂ ਵੱਡਾ ਜੋ ਤੱਤ ਹੈ ਨਾ ਸੰਸਾਰ ਦੇ ਵਿੱਚ ਆਕਾਸ਼ ਤੱਤ ਹੈ। ਸਭ ਤੋਂ ਵੱਡਾ ਕਿਹੜਾ ਤੱਤ ਹੈ? ਆਕਾਸ਼। ਆਕਾਸ਼ ਦੇ ਜੋ ਉਹਦੇ ਵਿੱਚੋਂ ਨਿਕਲਦਾ ਉਹ ਥੋੜਾ ਛੋਟਾ ਹੋ ਜਾਂਦਾ। ਜਿਹੜਾ ਆਕਾਸ਼ ਵਿੱਚੋਂ ਨਿਕਲਦਾ ਨਾ, ਉਹ ਥੋੜਾ ਛੋਟਾ ਹੋ ਜਾਂਦਾ। ਉਹ ਕੀ ਹੈ? ਵਾਯੂ। ਵਾਯੂ ਛੋਟੀ ਹੋ ਜਾਂਦੀ ਹੈ। ਔਰ ਵਾਯੂ ਤੋਂ ਛੋਟਾ ਕੀ ਹੈ? ਅਗਨੀ। ਉਹ ਵੀ ਸੀਮਤ ਹੋ ਜਾਂਦੀ ਹੈ। ਅਗਨੀ ਤੋਂ ਪਾਣੀ ਨਿਕਲਦਾ, ਪਾਣੀ ਜਿਹੜਾ ਉਹ ਵੀ ਸੀਮਤ ਹੋ ਜਾਂਦਾ। ਪਾਣੀ ਚੋਂ ਪ੍ਰਿਥਵੀ ਨਿਕਲਦੀ ਹੈ। ਪਰ ਆਕਾਸ਼ ਬਹੁਤ ਵੱਡਾ, ਸਭ ਤੋਂ ਵੱਡਾ ਆਕਾਸ਼ ਹੈ, ਉਹਦੇ ਵਿੱਚੋਂ ਸਾਰਾ ਕੁਝ ਨਿਕਲਦਾ।
ਤੋ ਮਹਾਰਾਜ ਜੀ ਕਹਿੰਦੇ ਕਿ ਜਿਹ ਤੇ ਉਪਜਿਓ ਨਾਨਕਾ ਲੀਨ ਤਾਹਿ ਪੈਮਾਨ। ਪਾਂਚ ਤੱਤ ਕੋ ਤਨ ਰਚਿਓ ਜਾਨੋ ਚਤੁਰ ਸੁਜਾਨ। ਜਿਹ ਤੇ ਉਪਜਿਓ ਨਾਨਕਾ ਲੀਨ ਤਾਹਿ ਪੈਮਾਨ। ਅਸੀਂ ਪਾਣੀ ਜਿੱਥੇ ਮਰਜ਼ੀ ਲੈ ਜਾਈਏ, ਥੱਲੇ ਕਿਉਂ ਆਉਂਦਾ ਮੁੜ ਮੁੜ ਕੇ? ਮਸ਼ੀਨਰੀ ਦੁਆਰਾ ਲੈ ਜਾਂਦੇ ਆ, ਬੱਦਲਾਂ ਵਿੱਚ ਦੀ ਲੈ ਜਾਂਦੇ ਆ ਉੱਪਰ। ਉਹ ਥੱਲੇ ਨੂੰ ਕਿਉਂ ਆਉਂਦਾ, ਨੀਚੇ ਨੂੰ ਕਿਉਂ ਆਉਂਦਾ? ਉਹਦਾ ਕਾਰਨ ਹੈ ਕਿ ਜਿੱਥੋਂ ਉਪਜਿਆ ਨਾ, ਕਿਉਂਕਿ ਸਮੁੰਦਰ ਦੇ ਵਿੱਚੋਂ ਪਾਣੀ ਉਪਜਿਆ, ਜਿਹੜਾ ਆਕਾਸ਼ ਵਿੱਚ ਲੈ ਕੇ ਜਾਂਦੇ ਆ, ਸਮੁੰਦਰ ਚੋਂ ਨਿਕਲਿਆ ਉਹ, ਤੇ ਉਹਨੇ ਉੱਥੇ ਨੂੰ ਜਾਣਾ।
ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਆਪ ਸਾਰਿਆਂ ਨੂੰ ਸਭ ਤੋਂ ਪਹਿਲੇ ਜੀ ਆਇਆਂ। ਆਪ ਜੀਆਂ ਦਾ ਬਹੁਤ ਬਹੁਤ ਧੰਨਵਾਦ ਬਾਬਾ ਬਲਕਾਰ ਸਿੰਘ ਜੀ ਵੱਲੋਂ ਮਹਾਂਪੁਰਸ਼ਾਂ ਦੀਆਂ ਨਿੱਘੀਆਂ ਯਾਦਾਂ ਨੂੰ ਤਾਜ਼ੀਆਂ ਕਰਨ ਵਾਸਤੇ ਸਾਲਾਨਾ ਜੋੜ ਮੇਲੇ ਦੇ ਸਬੰਧ ਵਿੱਚ ਦੂਰੋਂ ਨੇੜਿਓਂ ਚੱਲ ਕੇ ਇਲਾਕਾ ਨਿਵਾਸੀ ਸੰਗਤਾਂ ਅਤੇ ਨਗਰ ਨਿਵਾਸੀ ਸੰਗਤਾਂ ਪਹੁੰਚੀਆਂ ਹਨ। ਸੋ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ। ਦੂਸਰਾ, ਅੱਜ ਜੋ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ, ਕੋਟ ਕੋਟ ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਨੇ ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ ਅੱਜ ਖੂਨਦਾਨ ਕੈਂਪ ਲੱਗਾ ਹੈ। ਜਿਹੜੇ ਨੌਜਵਾਨ ਬੱਚੇ ਅੱਜ ਖੂਨਦਾਨ ਕਰ ਰਹੇ ਨੇ, ਇਹ ਕਈਆਂ ਜੀਵਾਂ ਦੀਆਂ ਜਾਨਾਂ ਹੀ ਨਹੀਂ ਬਚਾਉਣੀਆਂ ਨੇ। ਕਿਸੇ ਮਰਦੇ ਜੀਵ ਦੇ ਮੂੰਹ ਦੇ ਵਿੱਚ ਪਾਣੀ ਪੈ ਜਾਏ ਤਾਂ ਉਹਦੀ ਆਤਮਾ ਅਸੀਸਾਂ ਦਿੰਦੀ ਏ। ਕਿਸੇ ਰੱਬ ਦੇ ਪਿਆਰੇ ਦੇ ਮਰਦੇ ਨੂੰ ਇਹਨਾਂ ਬੱਚਿਆਂ ਦਾ ਖੂਨ ਮਿਲ ਜਾਵੇ ਤਾਂ ਉਹਨਾਂ ਬੱਚਿਆਂ ਦੀ ਜ਼ਿੰਦਗੀ ਬਚ ਜਾਂਦੀ ਏ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਉਹਨਾਂ ਮਰੀਜ਼ਾਂ ਵੱਲੋਂ ਇਹਨਾਂ ਨੌਜਵਾਨ ਬੱਚਿਆਂ ਨੂੰ ਅਸੀਸਾਂ ਮਿਲਦੀਆਂ ਨੇ। ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਸਾਡੇ ਕੋਲ ਮੀਡੀਆ ਪਹੁੰਚਾ ਖਵਾਸਪੁਰ ਟੀਵੀ ਤੇ ਸਾਡੇ jan punjabi news, ਜਿਨ੍ਹਾਂ ਨੇ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਅੱਜ ਇਸ ਸਾਲਾਨਾ ਜੋੜ ਮੇਲੇ ਦੀ ਰੌਣਕ ਨੂੰ ਵਧਾਣਾ ਕੀਤਾ, ਕਿਉਂਕਿ ਇਹ ਜੋ ਮੀਡੀਆ ਹੈ, ਇਹ ਸਾਡੀਆਂ ਗੱਲਾਂ ਅਤੇ ਸਾਡੇ ਮੇਲੇ ਨੂੰ ਸਮੁੱਚੇ ਵਰਲਡ ਦੇ ਵਿੱਚ ਇਹਨੇ ਪਹੁੰਚਾਉਣਾ ਹੈ। ਸਮੁੱਚੇ ਵਰਲਡ ਵਿੱਚ ਪਹੁੰਚਾ ਕੇ ਇਹਨਾਂ ਨੇ ਸਾਰੇ ਪਬਲਿਕ ਨੂੰ ਦਿਖਾਉਣਾ ਹੈ। ਸੋ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਬਹੁਤ ਵਧੀਆ ਮਤਲਬ ਕੰਮ ਕਰ ਰਹੇ ਨੇ। ਬਹੁਤ ਵਧੀਆ ਇਹਨਾਂ ਨੂੰ ਸ਼ਾਬਾਸ਼ ਸਾਡੇ ਡੇਰੇ ਵੱਲੋਂ ਮਿਲ ਰਹੀ ਹੈ। ਸੋ ਸਤਿਗੁਰੂ ਮਹਾਰਾਜ ਜੀ ਕਿਰਪਾ ਕਰਨ, ਮੀਡੀਆ ਨੂੰ ਚੜ੍ਹਦੀਆਂ ਕਲਾਂ, ਦਿਨ ਦੁਗਣਾ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨ। ਸਾਡੇ ਬਾਬਾ ਬਲਕਾਰ ਸਿੰਘ ਜੀ ਜੋ ਗੱਦੀ ਨਸ਼ੀਨ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਵੱਡੇ ਵੱਡੇ ਉਪਰਾਲੇ ਕਰਦੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਇਹਨਾਂ ਦੇ ਨਾਲ ਸੰਗਤਾਂ, ਇਲਾਕਾ ਨਿਵਾਸੀ ਸੰਗਤਾਂ ਜੁੜੀਆਂ ਹੋਈਆਂ ਨੇ।
ਨਗਰ ਦੀ ਸ੍ਰੀ ਗੁਰੂ ਰਵਿਦਾਸ ਨੌਜਵਾਨ ਸਭਾ ਉਹ ਵੀ ਜੁੜੀ ਹੋਈ ਹੈ ਤੇ ਸਾਰਾ ਹੀ ਨਗਰ, ਨਗਰ ਦੀ ਗ੍ਰਾਮ ਪੰਚਾਇਤ ਵੀ ਨਾਲ ਜੁੜੀ ਹੋਈ ਹੈ। ਸੋ ਬਾਬਾ ਜੀ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਜਿਹੜੇ ਬੱਚੇ ਅੱਜ ਖੂਨਦਾਨ ਦੇ ਰਹੇ ਨੇ, ਉਹਨਾਂ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਉਹਨਾਂ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ। ਜੋ ਸਾਡੇ ਕੋਲ ਡਾਕਟਰ ਸਾਹਿਬਾਨ ਟੀਮ ਆਈ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਇਸ ਬਾਬਾ ਜੀ ਦੇ ਮੇਲੇ ਨੂੰ ਚਾਰ ਚੰਨ ਲਾਏ ਅਤੇ ਰੌਣਕ, ਸਾਰੀ ਰੌਣਕ ਮੇਲੇ ਦੀ ਸਮੁੱਚੇ ਵਰਲਡ ਵਿੱਚ ਪਹੁੰਚਾ ਰਹੇ ਹਨ। ਬਹੁਤ ਬਹੁਤ ਧੰਨਵਾਦ ਜੀ। ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਅਤੇ ਸਮੁੱਚੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜੀ ਅਤੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜੀ।
ਨਾ ਤੂੰ ਰੱਬ ਸਾਡਾ, ਨਾ ਅਸੀਂ ਬੰਦੇ ਤੇਰੇ, ਤੇਰੇ ਮਾਰਿਆ ਮੂਲ ਨਹੀਂ ਮਰਦੇ। ਪੱਲਾ ਫੜ ਕੇ ਸੰਤ ਬਾਬਾ ਰਾਮਦਾਸ ਜੀ ਦਾ ਸਿੱਧੇ ਜਾ ਬਹਿਸ਼ਤੀ ਵੜਦੇ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਉਹ ਸਥਾਨ ਹੈ ਜਿੱਥੋਂ ਦੇਸ਼ਾਂ ਵਿਦੇਸ਼ਾਂ ਤੋਂ ਆਉਂਦੀਆਂ ਸੰਗਤਾਂ, ਪਿੰਡਾਂ ਤੋਂ, ਦੂਰ ਦੁਰਾਡਿਓਂ ਬਹੁਤ ਸ਼ਰਧਾ ਤੇ ਨਿਮਰਤਾ ਦੇ ਨਾਲ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੀਆਂ ਹਨ। ਹਫ਼ਤਾ ਹਫ਼ਤਾਵਾਰ ਹੀ ਲਗਾਤਾਰ ਸੰਗਤਾਂ ਬਹੁਤ ਹੀ ਪ੍ਰੇਮ ਪਿਆਰ ਨਾਲ ਸੇਵਾ ਕਰ ਰਹੀਆਂ ਹਨ। ਰਾਤ ਦਿਨ ਤਨ ਮਨ ਧਨ ਨਾਲ ਮਹਾਰਾਜ ਦੇ ਦਰਬਾਰ ਤੇ ਲਗਾਤਾਰ ਸੇਵਾ ਕਰ ਰਹੀਆਂ ਹਨ। ਇਹ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਉਹ ਸਥਾਨ ਹੈ ਜਿੱਥੋਂ ਕੋ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੀਆਂ ਹਨ। ਹਰ ਕੋਈ, ਕੋਈ ਵੀ ਗਰੀਬ ਗੁਰਬਾ ਆਉਂਦਾ ਹੈ ਇਸ ਜਗ੍ਹਾ ਤੇ, ਉਹ ਖਾਲੀ ਨਹੀਂ ਜਾਂਦਾ। ਸੋ ਇਹ ਉਹ ਸਥਾਨ ਹੈ, ਇਹ ਉਹ ਦਰਬਾਰਾਂ ਦਾ ਹੈ। ਸਾਨੂੰ ਬਹੁਤ ਗਰਵ ਹੈ, ਸਾਨੂੰ ਬਹੁਤ ਹੀ ਮਾਣ ਹੈ ਆਪਣੇ ਗੁਰੂ ਪੀਰ, ਆਪਣੇ ਮੁਰਸ਼ਿਦ ਤੇ, ਜੋ ਕਿ ਗੱਦੀ ਨਸ਼ੀਨ ਅੱਜ ਕੱਲ੍ਹ ਸੰਤ ਬਾਬਾ ਬਲਕਾਰ ਸਿੰਘ ਜੀ, ਉਹਨਾਂ ਦੇ ਵਜ਼ੀਰ ਸੰਤ ਬਾਬਾ ਬਲਵਿੰਦਰ ਸਿੰਘ ਜੀ, ਜੋ ਕਿ ਅੱਜ ਕੱਲ੍ਹ ਵਿਦੇਸ਼ ਯਾਤਰਾ ਦੇ ਵਿੱਚ ਰਹਿ ਰਹੇ ਹਨ, ਉੱਥੇ ਸ਼ਬਦ ਕੀਰਤਨ ਦਾ ਪ੍ਰਚਾਰ ਕਰ ਰਹੇ ਹਨ। ਸੋ ਤੁਹਾਡਾ ਬਹੁਤ ਬਹੁਤ ਹੀ ਧੰਨਵਾਦ ਇੱਥੇ ਆਇਆਂ ਦਾ ਤੇ ਹੋਰ ਵੀ ਬਾਕੀ ਸਾਰੀਆਂ ਸੰਗਤਾਂ ਦਾ ਦਾਸ ਵੱਲੋਂ ਕੋਟੀ ਕੋਟੀ ਪ੍ਰਣਾਮ ਔਰ ਬਹੁਤ ਬਹੁਤ ਹੀ ਧੰਨਵਾਦ। ਜੈ ਗੁਰੂਦੇਵ, ਧੰਨ ਗੁਰੂਦੇਵ।
ਜੀ, ਪਿੰਡ ਤੱਗੜ ਬਡਾਲਾ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ ਤੇ ਬੜਾ ਸਵੇਰ ਤੋਂ ਹੀ ਨੌਜਵਾਨਾਂ ਨੇ ਉਤਸ਼ਾਹ ਦਿਖਾਇਆ ਤੇ ਬੜਾ ਵੱਡਾ ਯੋਗਦਾਨ ਤੁਹਾਡਾ ਵੀ ਰਿਹਾ ਹੈ, ਕਿਉਂਕਿ ਤੁਸੀਂ ਮੂਹਰੇ ਹੋ ਕੇ ਵੱਧ ਚੜ੍ਹ ਕੇ ਜਿਹੜਾ ਹੈਗਾ ਨੌਜਵਾਨਾਂ ਨੂੰ ਉਤਸ਼ਾਹਤ ਕੀਤਾ, ਇੱਥੇ ਲੈ ਕੇ ਆਂਦਾ ਔਰ ਖੂਨਦਾਨ ਕਰਵਾਇਆ ਉਹਨਾਂ ਤੋਂ, ਤੇ ਕੀ ਕਹਿਣਾ ਚਾਹੋਗੇ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਜੀ, ਅੱਜ ਮੇਰਾ ਨਾਮ ਮਨਜੀਤ ਸਿੰਘ, ਪਿੰਡ ਤੱਗੜ ਬਡਾਲਾ, ਜੋ ਕਿ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਦੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ, ਉਹਨਾਂ ਦੀ ਯਾਦ 'ਚ ਬਲੱਡ ਕੈਂਪ ਲਗਾਇਆ ਗਿਆ ਜੀ, ਜੋ ਕਿ ਸਾਡੇ ਪਿੰਡ ਦਾ ਬਹੁਤ ਜ਼ਿਆਦਾ ਸਹਿਯੋਗ ਸੀਗਾ, ਨੌਜਵਾਨ ਸਭਾ ਦਾ ਬਹੁਤ ਜ਼ਿਆਦਾ ਸਹਿਯੋਗ ਸੀਗਾ, ਜੋ ਵੀ ਸਾਡੇ ਪਰਦੇਸੀ ਭਰਾ ਸੀਗੇ ਬੈਠੇ, ਉਹਨਾਂ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਸੀਗਾ। ਹਰੇਕ ਨਾਲ ਬਹੁਤ ਸਾਥ ਵਧੀਆ ਤਰੀਕੇ ਨਾਲ ਨਿਭਾਇਆ। ਹਰੇਕ ਦਾ ਮੈਂ ਧੰਨਵਾਦ ਕਰਦਾ, ਜੋ ਕਿ ਸਾਡੇ ਜਸਪ੍ਰੀਤ ਭਾਜੀ ਦਵਾਬਾ hospital ਦੀ ਟੀਮ ਲੈ ਕੇ ਆਏ ਆ ਬਲੱਡ ਕੈਂਪ 'ਚੋਂ, ਤਾਂ ਇਹਨਾਂ ਦਾ ਬਹੁਤ ਜ਼ਿਆਦਾ ਯੋਗਦਾਨ ਸੀਗਾ ਸਾਡੀ ਟੀਮ ਨੂੰ। ਤਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ ਜੀ, ਪਿੰਡ ਤੱਗੜ ਬਡਾਲੇ ਦਾ, ਪੰਚਾਇਤ ਦਾ, ਜੋ ਕਿ ਸਾਡੇ ਮੇਰੇ ਜਿੰਨੇ ਵੀ ਯਾਰ ਦੋਸਤ ਆ, ਜਿੰਨੇ ਵੀ ਯੂਥ ਸੀਗਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਕੈਂਪ ਨੂੰ ਸਿਰੇ ਚਾੜ੍ਹਿਆ ਜੀ।
ਧੰਨਵਾਦ।
ਕਿੰਨੇ ਕੁ ਨੌਜਵਾਨਾਂ ਨੇ ਜਿਹੜਾ ਖੂਨਦਾਨ?
ਇਹਦੇ ਵਿੱਚ ਜੀ 35 ਤੋਂ 40 ਯੂਨਿਟਾਂ ਹੋ ਗਈਆਂ ਜੀ ਸਾਡੀਆਂ।
ਆਓ, guru ravidass ji ਮਹਾਰਾਜ ਨੇ ਸਾਨੂੰ ਸਮਝਾਉਣਾ ਕੀਤਾ ਹੈ ਕਿ ਤੂਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ, ਚੌਪੇ ਹਮ ਨਾ ਪਾਪ ਤਰੰਤਾ ਆਹੇ ਅਨੰਤਾ, ਪੱਥਰ ਪਾਵਨ ਨਾ ਕੈਸੇ ਹੁੰਦਾ। ਉਹਨਾਂ ਨੇ ਸਮਝਾਇਆ ਹੈ ਕਿ ਪਰਮਾਤਮਾ ਦੇ ਵਿੱਚ ਸਾਡੇ 'ਚ ਕੋਈ ਫਰਕ ਨਹੀਂ ਹੈ, ਪਰ ਸਮਝਣ ਦੀ ਲੋੜ ਹੈ। ਸਮਝਣਾ ਹੈ ਕਿ ਪਰਮਾਤਮਾ ਬੈਠਾ ਕਿੱਥੇ ਹੈ। ਆਪੋ ਦੀ ਬਹੂ, ਪਰਮਾਤਮਾ ਤੁਹਾਡੇ ਅੰਦਰ ਬੈਠਾ ਹੈ, ਹਰ ਜ਼ਰੇ ਜ਼ਰੇ 'ਚ ਬੈਠਾ ਹੈ, ਹਰ ਇਨਸਾਨ ਦੇ ਅੰਦਰ ਬੈਠਾ ਹੈ। ਹਰ ਨੂੰ ਪਿਆਰ ਕਰਨਾ ਸਿੱਖ ਲਓ ਤੇ ਸਮਝੋ ਪਰਮਾਤਮਾ ਨੂੰ ਪਾ ਲਿਆ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਪੜ ਪੜ ਪੋਥੀ ਜਗ ਮੁਆ ਪੰਡਤ ਭਇਆ ਨ ਕੋਏ, ਢਾਈ ਅਕਸ਼ਰ ਪ੍ਰੇਮ ਕੇ ਪੜੇ ਸੋ ਪੰਡਤ ਹੋਏ। ਕਹਿਣਾ ਬੜਾ ਸੌਖਾ ਹੈ, ਲੇਕਿਨ ਜੀਵਨ ਦੇ ਵਿੱਚ ਇਸ ਚੀਜ਼ ਨੂੰ ਨਿਭਾਉਣਾ ਵੀ ਜ਼ਰੂਰੀ ਹੈ। ਨਿਭਾਉਣ ਵਾਲੇ ਬਹੁਤ ਘੱਟ ਹਨ। ਉਹ ਪਰਮਾਤਮਾ ਦੇ ਭਗਤ, ਪਰਮਾਤਮਾ ਦੇ ਰਾਜਦੂਤ, ਪਰਮਾਤਮਾ ਦੇ ਅੰਬੈਸਡਰ ਸੰਤ ਮਹਾਂਪੁਰਸ਼ ਬੈਠੇ ਹਨ। ਕਹਿੰਦੇ ਪੰਡਤ ਬਾਈ ਜਾਤ ਹੁੰਦਾ। ਮੈਂ ਕਹਿੰਦੀ ਕਿ ਪੰਡਤ ਬਾਈ ਜਾਤ ਨਹੀਂ ਹੁੰਦਾ, ਪੰਡਤ ਗਿਆਨ ਦੇ ਨਾਲ ਹੁੰਦਾ ਹੈ। ਸਭ ਤੋਂ ਵੱਡੇ ਪੰਡਤ ਮਹਾਂਪੁਰਸ਼ ਬੈਠੇ ਹਨ ਜਿਨ੍ਹਾਂ ਨੂੰ ਗਿਆਨ ਹੈ, ਜਿਨ੍ਹਾਂ ਨੇ ਪੜ੍ਹਿਆ ਹੈ, ਮਹਾਂਪੁਰਖਾਂ ਦੀ ਬਾਣੀ ਨੂੰ ਪੜ੍ਹਿਆ। ਕਹਿੰਦੇ ਜਿਹੜਾ ਗਿਆਨਵਾਨ ਹੈ ਉਹੀ ਪੰਡਤ ਹੈ। ਇੱਥੇ ਲੋਕਾਂ ਨੂੰ ਸਮਝਾਉਣਾ ਕੀਤਾ ਜਾਂਦਾ ਹੈ, ਕਿਉਂਕਿ ਕਿਸੇ ਵੇਲੇ ਐਜੂਕੇਸ਼ਨ ਨਹੀਂ ਸੀ, ਅਨਪੜ੍ਹਤਾ ਸੀ ਤੇ ਜੋ ਪੜ੍ਹਾਇਆ ਜਾਂਦਾ ਸੀ ਉਹ ਪੜ੍ਹਦੇ ਸੀਗੇ ਕਿ ਪੰਡਤ ਬਾਈ ਜਾਤ ਹੁੰਦਾ, ਪੰਡਤ ਨੂੰ ਪੂਜਣਾ ਚਾਹੀਦਾ। ਪੰਡਤ ਉਹ ਹੈ ਜਿਹਨੂੰ ਮਹਾਂਪੁਰਖਾਂ ਦੀ ਬਾਣੀ ਯਾਦ ਹੈ, ਮਹਾਂਪੁਰਖਾਂ ਦੀ ਜੋ ਪਰਮਾਤਮਾ ਦੇ ਨਾਲ ਜੁੜੇ ਹੋਏ ਹਨ ਉਹੀ ਵੱਡੇ ਪੰਡਤ ਹਨ। ਤੋਂ ਇਹਨਾਂ ਮਹਾਂਪੁਰਸ਼ਾਂ ਨੂੰ ਜਿਨ੍ਹਾਂ ਨੇ ਪਾ ਲਿਆ, ਇਹਨਾਂ ਦੀ ਸੇਵਾ ਕਰ ਲਈ, ਉਹਨਾਂ ਨੇ ਪਰਮਾਤਮਾ ਨੂੰ ਪਾ ਲਿਆ। ਜਿਹਨੇ ਸੰਸਾਰ ਦੀ ਇੱਕ ਪ੍ਰਕਿਰਤੀ ਨੂੰ, ਸ੍ਰਿਸ਼ਟੀ ਨੂੰ ਅਪਣਾ ਲਿਆ, ਉਹਨਾਂ 'ਚ ਪਰਮਾਤਮਾ ਨੂੰ ਦੇਖ ਲਿਆ। ਅੱਜ ਸਾਡੇ ਦਰਖਤ ਕੱਟੇ ਜਾ ਰਹੇ ਹਨ, ਵਾਤਾਵਰਨ ਨੂੰ ਅਸ਼ੁੱਧ ਕੀਤਾ ਜਾ ਰਿਹਾ ਹੈ, ਉਹਦੀ ਸ਼ੁੱਧਤਾ ਖਤਮ ਕੀਤੀ ਜਾ ਰਹੀ ਹੈ। ਗੁਰੂ ਨਾਨਕ ਪਾਤਸ਼ਾਹ ਨੇ ਕਿਹਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤੋਂ ਕਿੱਥੇ ਗਈ ਬਾਣੀ? ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੱਥਾ ਟੇਕਦੇ ਹਾਂ, ਪੂਜਾ ਕਰਦੇ ਹਾਂ, ਬੜੇ ਸੁੰਦਰ ਸੁੰਦਰ ਲੱਖਾਂ ਲੱਖਾਂ ਰੁਪਏ ਦੇ, 5-5 ਲੱਖ ਦੇ, 10-10 ਲੱਖ ਦੇ ਰੁਮਾਲਾ ਸਾਹਿਬ ਵੀ ਚੜਾਉਂਦੇ ਹਾਂ, ਲੇਕਿਨ ਜੋ ਬਾਣੀ ਸਾਨੂੰ ਕਹਿੰਦੀ ਆ ਅਸੀਂ ਉਹ ਤੇ ਅਮਲ ਨਹੀਂ ਕਰਦੇ। ਆਓ ਉਸ ਬਾਣੀ ਤੇ ਅਮਲ ਕਰੀਏ। ਗੁਰੂ ਮਹਾਰਾਜ guru ravidass ji ਮਹਾਰਾਜ ਦਾ ਜੋ ਆਗਮਨ ਪੁਰਬ ਹੈ, ਗੁਰੂ ਰਵਿਦਾਸ ਸਾਧੂ ਸੰਤ ਸੁਸਾਇਟੀ ਹਰ ਸਾਲ ਅਪ੍ਰੈਲ ਦੇ ਮਹੀਨੇ ਹਰਿਦੁਆਰ ਜਾ ਕੇ ਭਗਵਾਨ ਰਵਿਦਾਸ ਬੇਗਮਪੁਰਾ ਆਸ਼ਰਮ ਚ ਮਨਾਉਂਦੀ ਹੈ। ਯਾਤਰਾ ਦੇ ਮਾਧਿਅਮ ਤੋਂ ਆਪਾਂ ਸਾਰੇ ਉਹ 'ਚ ਸਾਰੇ ਹੀ ਸ਼ਰੀਕ ਬਣੀਏ, ਸਾਰੇ ਪਹੁੰਚੀਏ, ਉਹ ਸ਼ੋਭਾ ਯਾਤਰਾ ਦੀ ਸ਼ੋਭਾ ਵਧਾਈਏ, ਮਹਾਂਪੁਰਖਾਂ ਦਾ ਮਾਣ ਵਧਾਈਏ। ਮਹਾਂਪੁਰਖਾਂ ਨੂੰ ਬੜਾ ਮਾਣ ਹੈ, ਕਿਉਂਕਿ ਜਿਹੜੀ ਸੰਗਤ ਹੈ, ਸੰਤ ਤੁਜੀ ਤਨ ਸੰਗਤ ਪ੍ਰਾਣ। ਤੋਂ ਮਹਾਂਪੁਰਸ਼ਾਂ ਦੇ ਪ੍ਰਾਣ ਕੌਣ ਹੈ? ਉਹ ਸੰਗਤ ਹੈ। ਤੋਂ ਆਪਾਂ ਸਾਰੇ ਨੇ ਰਲ ਕੇ ਡਿਸਪਲਿਨ ਦੇ ਵਿੱਚ ਰਹਿ ਕੇ, ਨਸ਼ਾ ਮੁਕਤ ਹੋ ਕੇ, ਕੋਈ ਮਾਰੂ ਹਥਿਆਰ ਨਾ ਲੈ ਕੇ, ਕਿਸੇ ਨੇ ਕੋਈ ਨਸ਼ਾ ਨਹੀਂ ਕਰਨਾ। ਬਾਬੇ ਨੇ ਬੜੀ ਵੱਡੀ ਉਦਾਹਰਨ ਦਿੱਤੀ ਹੈ ਕਿ ਨਸ਼ਾ ਤਾਂ ਜਾਨਵਰ ਵੀ ਨਹੀਂ ਕਰਦੇ, ਪਰ ਅਸੀਂ ਇਨਸਾਨ ਹੋ ਕੇ ਕਰ ਰਹੇ ਹਾਂ। ਤਾਂ ਸਾਨੂੰ ਇਹ ਤੋਂ ਕੁਝ ਸਿੱਖਣਾ ਚਾਹੀਦਾ। ਅੱਜ ਬੜਾ ਵੱਡਾ ਉਪਦੇਸ਼ ਕਿਹਾ ਇਸ ਸਟੇਜ ਤੋਂ, ਸੰਤ ਬਾਬਾ ਬਲਕਾਰ ਸਿੰਘ ਜੀ ਸਟੇਜ ਤੋਂ ਬਹੁਤ ਵੱਡਾ ਉਪਦੇਸ਼ ਕਿਹਾ ਹੈ ਕਿ ਆਪਾਂ ਇਸ ਉਪਦੇਸ਼ ਨੂੰ ਆਪਣੇ ਜੀਵਨ ਧਾਰਨੀ ਕਰਨਾ ਹੈ, ਕਿਸੇ ਨੇ ਨਸ਼ਾ ਨਹੀਂ ਕਰਨਾ। ਮੇਰੀ ਇੱਕ ਦਿਨ ਡਿਸਕਸ਼ਨ ਹੋ ਰਹੀ ਸੀ, ਬਾਬਾ ਜੀ ਮੈਨੂੰ ਕਹਿੰਦੇ ਜੀ ਬੜੀ ਮੈਂ ਤੁਸੀਂ ਸ਼ਰਾਬ ਕਾਹਦੇ ਪੀਂਦੇ ਆ? ਇੱਕ ਮੀਡੀਆ ਵਾਲਾ ਸੀਗਾ, ਮੈਂ ਤੁਸੀਂ ਸ਼ਰਾਬ ਰਾਤ ਨੂੰ ਪੀ ਲੈਂਦੇ 9, 8, 9 ਵਜੇ, ਕਹਿੰਦੇ ਟੈਨਸ਼ਨਾਂ ਬੜੀਆਂ ਹੁੰਦੀਆਂ। ਮੈਂ ਮੇਰੇ ਤੋਂ ਜ਼ਿਆਦਾ ਟੈਨਸ਼ਨ ਹੈ।
ਮੈਂ ਇੱਕ ਲੜਕੀ ਹੋ ਕੇ ਪਤਾ ਨਹੀਂ ਕਿੰਨੇ ਕੁ ਅਸੀਂ ਕੰਮ ਕਰੇ, ਮਹਾਂਪੁਰਸ਼ਾਂ ਦੇ ਨਾਲ ਵੀ ਚਲੇ, ਮੈਨੂੰ ਤਾਂ ਬਹੁਤ ਟੈਨਸ਼ਨ, ਫਿਰ ਦਿਨ ਰਾਤ ਪੀਵਾਂ ਫਿਰ। ਕਹਿੰਦੇ ਨਹੀਂ, ਲੜਕੀਆਂ ਲੜਕਿਆਂ 'ਚ ਫਰਕ ਹੁੰਦਾ। ਮੈਂ ਮਹਾਂਪੁਰਸ਼ਾਂ ਨਾਲ ਕਿਸੇ ਡਿਸਕਸ਼ਨ ਕਰਾਂਗੀ, ਲੜਕੇ ਲੜਕੀਆਂ 'ਚ ਕੀ ਫਰਕ ਹੁੰਦਾ, ਲੜਕੀਆਂ ਕਿਉਂ ਨਹੀਂ ਪੀਂਦੇ, ਲੜਕੇ ਕਿਉਂ ਪੀਂਦੇ ਆ। ਤਾਂ ਮੈਂ ਬਾਬਾ ਜੀ ਦੇ ਚਰਨਾਂ 'ਚ ਬੇਨਤੀ ਕਰਾਂਗੀ ਕਿ ਇਹਨਾਂ ਦੇ ਵੀ ਆਸ਼ੀਰਵਾਦ ਦਿਓ। ਜਿਹੜੇ ਬੱਚੇ ਸਾਡੇ ਕੁਰਾਹੇ ਪਏ ਹਨ, ਇਹ ਨਸ਼ਿਆਂ 'ਚ ਹੋ ਕੇ ਆਪਣਾ ਦਿਨ ਦਾ ਜੀਵਨ ਕੁਛ ਹੋਰ ਆ, ਰਾਤ ਨੂੰ ਕੁਛ ਹੋਰ ਬਣ ਜਾਂਦੇ ਹਨ, ਤੇ ਤੁਹਾਡੇ ਵੀ ਆਸ਼ੀਰਵਾਦ ਦੇ ਨਾਲ ਇਹਨਾਂ ਦਾ ਜੀਵਨ ਬਦਲਣਾ ਹੈ। ਬੜੇ ਚੰਗੇ ਹਨ, ਐਦੀ ਕੋਈ ਬਾਬਾ ਕਹਿੰਦੇ ਅੰਗਰੇਜ਼ ਪੀਂਦੇ ਹਨ, ਉਹ ਜਿਹੜੇ ਪੀਂਦੇ ਆ ਨਾ ਰਾਤ ਨੂੰ ਸੌਣ ਵਾਸਤੇ, ਦਿਨ ਦੇ ਜਿਹੜੇ ਕੰਮ ਕਰਦੇ ਉਹ ਪੀਂਦੇ ਨੇ, ਲੇਕਿਨ ਉਹ ਲਾਈਫ ਨੂੰ ਜੀਣਾ ਸਿੱਖਦੇ ਨੇ, ਲੇਕਿਨ ਦਿਨ ਨੂੰ ਪੀ ਕੇ ਸਮਾਜ ਦੇ ਵਿੱਚ ਨਹੀਂ ਵਿਚਰਦੇ। ਉਹਨਾਂ ਨੂੰ ਡਿਸਪਲਿਨ ਵਿੱਚ ਰਹਿ ਕੇ, ਡਿਸਪਲਿਨ 'ਚ ਹਰ ਚੀਜ਼ ਚੰਗੀ ਹੁੰਦੀ ਹੈ। ਕੋਈ ਵੀ ਕੰਮ ਕਰਦੇ ਆ, ਉਹ ਡਿਸਪਲਿਨ 'ਚ ਹੋਏਗਾ, ਚੰਗਾ ਰਹੇਗਾ। ਜਦੋਂ ਅਸੀਂ ਡਿਸਪਲਿਨ ਭੰਗ ਕਰਦੇ ਹਾਂ, ਉਦੋਂ ਉਹ ਚੀਜ਼ਾਂ ਜਿਹੜੀਆਂ ਮਾੜੀਆਂ ਹੁੰਦੀਆਂ ਹਨ। ਤਾਂ ਆਓ ਆਪਾਂ ਸਾਰੇ guru ravidass ji ਮਹਾਰਾਜ ਦੀ ਜੋ ਜਮਰੀ ਇਤਿਹਾਸਿਕ ਜਮਰੀ ਸ਼ੋਭਾ ਯਾਤਰਾ ਹਰਿਦੁਆਰ ਨੂੰ ਜਾ ਰਹੀ ਹੈ, 4 ਤਰੀਕ ਨੂੰ ਜਾ ਰਹੀ ਹੈ, ਮਹਾਂਪੁਰਸ਼ਾਂ ਨੇ ਦੱਸਿਆ ਟ੍ਰੇਨ ਜਾ ਰਹੀ ਹੈ, ਤੇ ਬੜਾ ਵੱਡਾ ਖਰਚਾ ਕੀਤਾ ਮਹਾਂਪੁਰਸ਼ਾਂ ਨੇ, 35 ਲੱਖ ਦੀ ਟ੍ਰੇਨ ਹੀ ਖਰੀਦ ਲਈ, 35 ਲੱਖ ਦੀ ਟ੍ਰੇਨ ਖਰੀਦ ਲਈ ਕਿ 3 ਦਿਨ ਆਪਣੇ ਕੋਲੇ ਰਹੇਗੀ। ਇਹ ਬਹੁਤ ਵੱਡਾ, ਬਾਬਾ ਜੀ ਕਹਿੰਦੇ ਟਿਕਟਾਂ ਨਹੀਂ ਲੈਣੀਆਂ ਸੰਤਾਂ ਤੋਂ, ਪੈਸੇ ਨਹੀਂ ਲੈਣੇ, ਤਾਂ ਸੰਤ ਤਾਂ ਸਾਰੇ ਨੇ ਟਿਕਟਾਂ ਖਰੀਦ ਰਹੇ, ਤਾਂ ਪਰ ਇਹਨਾਂ ਨੇ ਤਾਂ ਸਾਨੂੰ ਕੀ ਦੇਣਾ, ਸਾਰੇ ਸੰਗਤ ਨੂੰ ਦੇ ਰਹੇ ਆ। ਸਮਰੱਥ ਹਨ ਮਹਾਂਪੁਰਸ਼। ਬਾਬਾ ਜੀ ਜਿਹੜੀ ਗੱਲ ਆਪਣੀ ਆਵਾਜ਼ ਜ਼ੁਬਾਨ ਤੋਂ ਕਹਿ ਦਿੰਦੇ ਉਹ ਪੂਰੀ ਹੋ ਜਾਂਦੀ ਹੈ। ਤਾਂ ਕਿਹਾ ਸੀ ਟ੍ਰੇਨ ਕਰਾਣੀ ਆ, ਤਾਂ ਟ੍ਰੇਨ ਕਹਿੰਦੇ ਜਿੰਨਾ ਮਰਜ਼ੀ ਪੈਸਾ ਲੱਗ ਜਾਏ ਕਿ ਸੰਗਤ ਨੂੰ ਲੈ ਕੇ ਜਾਣਾ, ਇਹਨਾਂ ਨੂੰ ਅਸੀਂ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਉਣ ਦੇਣੀ। ਤਾਂ ਮੈਂ ਸਾਰੇ ਮਹਾਂਪੁਰਸ਼ਾਂ ਦੇ ਚਰਨਾਂ 'ਚ ਕੋਟੀ ਕੋਟੀ ਪ੍ਰਣਾਮ। ਅੱਜ ਹੀ 11 ਲੱਖ ਰੁਪਏ ਜਮ੍ਹਾਂ ਕਰਾ ਕੇ ਆਏ ਆ 10:30 ਵਜੇ, ਕਿਉਂਕਿ ਰੇਲਵੇ ਵਿਭਾਗ ਨੇ ਸਿਕਿਉਰਿਟੀ ਮੰਗੀ ਆ ਕਿ ਤੁਸੀਂ ਟ੍ਰੇਨ ਬੁੱਕ ਕਰ, ਕੱਲ੍ਹ ਕੋਈ ਟ੍ਰੇਨ ਡੈਮੇਜ ਹੋ ਜਾਂਦੀ ਹੈ, ਟ੍ਰੇਨ ਦੇ ਵਿੱਚ ਕੋਈ ਪ੍ਰੋਬਲਮ ਆ ਜਾਂਦੀ ਆ, ਕੋਈ ਸੰਗਤ ਕਰੇ ਪ੍ਰੋਬਲਮ ਕ੍ਰੀਏਟ ਕਰਦੀ ਆ, ਕੋਈ ਟ੍ਰੇਨ ਦੇ ਸ਼ੀਸ਼ੇ ਟੁੱਟ ਜਾਂਦੇ, ਕੋਈ ਦਰਵਾਜ਼ਾ ਟੁੱਟ ਜਾਂਦਾ, ਕੋਈ ਅਨਸੈਸਰੀ ਚੇਨ ਖਿੱਚ ਦਿੰਦਾ, ਕੋਈ ਇੱਦਾਂ ਦਾ ਐਕਸੀਡੈਂਟ ਦਾ ਚਾਂਸ ਬਣਦਾ। ਉਹਨਾਂ ਨੇ 11 ਲੱਖ ਰੁਪਏ ਸਿਕਿਉਰਿਟੀ ਜਮ੍ਹਾਂ ਕਰਾਈ ਆ ਕਿ ਤੁਸੀਂ ਟ੍ਰੇਨ ਬੁੱਕ ਕਰਾਉਣ ਤੋਂ ਪਹਿਲਾਂ 11 ਲੱਖ ਰੁਪਏ ਸਾਨੂੰ ਡਿਪਾਰਟਮੈਂਟ ਨੂੰ ਦਿਓ, ਉਹ ਤੁਹਾਡੀ ਸਿਕਿਉਰਿਟੀ ਆ। ਕੱਲ੍ਹ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਆ, ਤੁਹਾਡਾ ਅਸੀਂ ਉਹ 11 ਲੱਖ ਵਿੱਚੋਂ ਅਸੀਂ ਉਹ ਆਪਣਾ ਜਿਹੜਾ ਖਜ਼ਾਨਾ ਕੋਈ ਪ੍ਰੋਬਲਮ ਆਉਂਦੀ ਅਸੀਂ ਉਹ ਕੱਟਾਂਗੇ। ਜੇ ਨਹੀਂ ਬਾਬਾ ਜੀ ਕਿਰਪਾ ਦੇ ਨਾਲ ਕੋਈ ਗੱਲ ਨਹੀਂ ਹੁੰਦੀ, ਉਹ ਤੁਹਾਨੂੰ ਰਿਫੰਡੇਬਲ, ਪਰ ਉਹਨਾਂ ਨੇ ਸਾਡੇ ਕੋਲ ਇੱਕ ਰਖਾ ਲਈ ਹੈ ਕਿ ਸਿਕਿਉਰਿਟੀ ਸਾਨੂੰ ਪਹਿਲਾਂ ਜਮ੍ਹਾਂ ਕਰਾਓ, ਫਿਰ ਅਸੀਂ ਤੁਹਾਨੂੰ ਟਿਕਟ ਦੇਣੀ ਆ। ਟਿਕਟ ਸਾਨੂੰ ਇੱਕੋ ਹੀ ਮਿਲਣੀ ਆ, ਇੱਕ ਟਿਕਟ ਵਿੱਚ ਤੁਸੀਂ 2-2,500 ਬੰਦਾ ਲੈ ਕੇ ਜਾਣਾ, ਅੱਗੇ ਟਿਕਟਾਂ ਮਹਾਂਪੁਰਸ਼ਾਂ ਨੇ ਦੇਣੀਆਂ। ਪਰ ਅੱਜ ਬਾਬਾ ਜੀ ਉਹ ਸਿਕਿਉਰਿਟੀ ਜਮ੍ਹਾਂ ਕਰਾ ਕੇ ਆਏ ਆ, ਤੋਂ ਬਹੁਤ ਬਹੁਤ ਸਾਰਿਆਂ ਨੂੰ ਮੁਬਾਰਕਾਂ। ਆਓ ਸਾਰੇ ਰਲ ਕੇ guru ravidass ji ਵਾਲੀਆਂ ਖੁਸ਼ੀਆਂ ਪ੍ਰਾਪਤ ਕਰੀਏ।
ਵਾਹਿਗੁਰੂ ਜੀ ਕੀ ਫਤਿਹ ਜੀ। ਮਹਾਰਾਜ ਜੀ, ਅਸੀਂ ਇੱਥੇ ਇਹਨਾਂ ਪਹਿਲਾਂ ਸਾਡੇ ਦਾਦਾ ਜੀ ਆਉਂਦੇ ਸੀ, ਉਸ ਤੋਂ ਬਾਅਦ ਮੰਮੀ ਪਾਪਾ ਆਉਂਦੇ ਆ। ਮਸਤਾਂ ਦੀ ਬੜੀ ਕਿਰਪਾ ਹੈ ਜੀ, ਇਹਨਾਂ ਨੂੰ ਕਿਸੇ ਚੀਜ਼ ਨਾਲ ਮੋਹ ਲਾਭ ਨਹੀਂ ਹੁੰਦਾ ਸੀਗਾ। ਤੇ ਦੇਖੋ, ਖੂਨਦਾਨ ਕਰਨਾ ਕੋਈ ਵੱਡੀ ਗੱਲ ਨਹੀਂ ਹੈਗੀ, ਖੂਨਦਾਨ ਆਪਾਂ ਨੂੰ ਕਰਨਾ ਚਾਹੀਦਾ। ਕਈ ਜ਼ਿੰਦਗੀਆਂ ਆਪਾਂ ਬਚਾਉਂਦੇ ਆ ਜਦੋਂ ਆਪਾਂ ਖੂਨਦਾਨ ਕਰਦੇ ਆ। ਕਈ ਕੈਂਪਾਂ ਦੇ ਵਿੱਚ ਆਪਾਂ ਨੂੰ ਜਿਹੜੇ ਸੈਂਪਲ ਮਿਲ ਜਾਂਦੇ ਆ ਕਿ ਬਾਹਰ ਸਾਨੂੰ ਉਹ ਖੂਨ ਨਹੀਂ ਮਿਲਦਾ, ਕਈ ਗਰੁੱਪ ਇਦਾਂ ਦੇ ਆ। ਤੇ ਚਲੋ ਜੇ ਆਪਾਂ ਨਾ ਖੂਨਦਾਨ ਕਰਨ ਦੇ ਨਾਲ ਕਿਸੇ ਦੀ ਜਾਨ ਬਚਦੀ ਆ, ਉਹਦੇ ਨਾਲ ਸਾਡਾ ਮਾਲਕ ਪਤਾ ਨਹੀਂ ਕਿੱਥੇ ਸਾਡਾ ਹੋਰ ਵੀ ਭਲਾ ਕਰੂਗਾ, ਠੀਕ ਹੈ ਨਾ? ਇਸ ਕਰਕੇ ਬਾਈ ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਆ, ਨਸ਼ਿਆਂ ਤੋਂ ਛੁਟਕਾਰਾ ਪਾਓ, ਇਹਨਾਂ ਚੀਜ਼ਾਂ ਨੂੰ ਨਾ ਜਾਓ। ਸਭ ਤੋਂ ਵੱਡੀ ਗੱਲ ਕੀ ਆ, ਜੇ ਜੀਵਨ ਆ ਤੇ ਸਭ ਕੁਝ ਆ। ਬਾਕੀ ਮੈਂ ਸਾਰੀ ਟੀਮ ਦਾ ਵੀ ਧੰਨਵਾਦੀ ਕਰਦਾ, ਦੁਆਬਾ ਲੈਬੋਰਟਰੀ ਵਾਲਿਆਂ ਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ ਆ ਵੀਰ ਮੇਰਿਆ, ਤੁਹਾਡਾ news channel ਦਾ ਵੀ ਸਾਰਿਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੇ ਭਾਈ, ਖੂਨਦਾਨ ਦੇਣ ਦੀ ਕੀ ਲੋੜ ਪਈ ਅੱਜ ਤੁਹਾਨੂੰ?
ਸਰ ਜੀ, ਖੂਨਦਾਨ ਤਾਂ ਮੈਂ ਫਸਟ ਟਾਈਮ ਹੀ ਦਿੱਤਾ ਸਰ ਜੀ, ਪਹਿਲਾਂ ਕਦੀ ਨਹੀਂ ਦਿੱਤਾ ਜੀ।
ਤੇ ਕਿਹੜੀਆਂ ਕਿਹੜੀਆਂ ਬਿਮਾਰੀਆਂ ਤੋਂ ਆਪਾਂ ਬਚ ਸਕਦੇ ਹਾਂ ਖੂਨਦਾਨ ਕਰਕੇ ਜੀ?
ਕਈ ਬਿਮਾਰੀਆਂ ਆ ਸਰ ਜੀ, ਜਿੱਦਾਂ ਆਪਣੇ ਕੈਸਟਰੋਲ ਵਗੈਰਾ ਦੀ ਪ੍ਰੋਬਲਮ ਆ, ਉਸਦੇ ਤੋਂ ਵੀ ਬੰਦਾ ਬਚ ਜਾਂਦਾ ਹੈ ਜੀ। ਹਾਂਜੀ।
ਪਿੰਡ ਤੱਗੜ ਬਡਾਲਾ ਦੀ ਗ੍ਰਾਮ ਪੰਚਾਇਤ ਵੱਲੋਂ ਜੋ ਸਾਡੇ ਨੌਜਵਾਨਾਂ ਨਾਲ ਅੱਜ ਖੂਨਦਾਨ ਕੈਂਪ ਲਗਾਇਆ, ਬਹੁਤ ਵਧੀਆ ਇਹਨਾਂ ਦੀ ਸੋਚ ਆ, ਬਹੁਤ ਵਧੀਆ ਕੰਮ ਕਰ ਰਹੇ ਆ। ਇਹਨਾਂ ਦਾ ਇਕੱਠ ਵਾ, ਜੋ ਵੀ ਪਿੰਡ ਵਾਸਤੇ ਕਰ ਰਹੇ, ਬਹੁਤ ਵਧੀਆ ਕਰ ਰਹੇ ਆ ਔਰ ਆਉਣ ਵਾਲੀ ਪੀੜ੍ਹੀ ਨੂੰ ਵੀ ਦੱਸਦੇ ਆ, ਹਾਂ ਬਈ ਇਹ ਕੰਮ ਹੋ ਰਿਹਾ, ਬਹੁਤ ਵਧੀਆ ਕੰਮ ਹੋ ਰਿਹਾ ਆ। ਜੋ ਬੱਚੇ ਸਾਡੇ ਆ ਨਸ਼ਿਆਂ ਤੋਂ ਰਹਿਤ ਹੋਣਗੇ, ਬਚੇ ਰਹਿਣਗੇ। ਜੋ ਵੀ ਇਹ ਸੋਚ ਨੂੰ ਲੈ ਕੇ ਤੁਰੂਗਾ, ਤਰੱਕੀ ਕਰੂਗਾ। ਜੇ ਸਾਡੀ ਸੋਚ ਵਧੀਆ ਤਾਂ ਕੰਮ ਵਧੀਆ ਆ ਔਰ ਅੱਗੇ ਆਉਣ ਵਾਲੀ ਪੀੜ੍ਹੀ ਨੂੰ ਵੀ ਪਤਾ ਲੱਗੂਗਾ, ਨਸ਼ਿਆਂ ਤੋਂ ਬਚਣਗੇ, ਨਸ਼ਿਆਂ ਤੋਂ ਰਹਿਤ ਰਹਿਣਗੇ ਔਰ ਆਪਣੇ ਮਾਂ ਪਿਓ ਦੀ ਸੇਵਾ ਕਰਨਗੇ ਔਰ ਮਾਂ ਪਿਓ ਦੀ ਦੇਖਭਾਲ ਕਰਨਗੇ, ਅਗਾਂਹ ਤਰੱਕੀਆਂ ਕਰਨਗੇ, ਪੜ੍ਹ ਲਿਖ ਕੇ ਕੋਈ ਵਧੀਆ ਅਫਸਰ ਲਾਈਨ ਦੇ ਤਰੱਕੀ ਕਰਨਗੇ।
ਮੇਰਾ ਨਾਮ ਹੈਪੀ ਹੈ ਜੀ।
ਤੇ ਕਿਹੜਾ ਪਿੰਡ, ਕਿੱਥੋਂ ਆਏ ਹੋ?
ਅਸੀਂ ਦਸੂਹੇ ਤੋਂ ਆਏ ਜੀ, ਭੱਟੀ ਦਾ ਪਿੰਡ ਮੇਰਾ ਜੀ।
ਅੱਛਾ ਜੀ, ਤੇ ਅੱਜ ਧੰਨ ਧੰਨ ਬਾਬਾ ਸ਼ਹੀਦ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਔਰ ਸਿੰਘਾਂ ਸੇਵਾਦਾਰਾਂ ਦੀ ਸ਼ਹਾਦਤ ਨੂੰ ਸਮਰਪਿਤ ਅੱਜ ਖੂਨਦਾਨ ਕੈਂਪ ਲੱਗਾ ਹੈ।
ਹਾਂਜੀ। ਹਾਂਜੀ। ਹਾਂਜੀ।
ਤੇ ਕਿੱਦਾਂ ਦਾ ਲੱਗ ਰਿਹਾ ਅੱਜ ਖੂਨਦਾਨ ਕਰਕੇ?
ਵਧੀਆ ਲੱਗ ਰਿਹਾ ਜੀ।
ਤੇ ਕਿੰਨਵੀਂ ਵਾਰ ਖੂਨਦਾਨ ਕਰ ਰਹੇ ਹੋ ਜੀ?
ਮੈਂ ਤੀਜੀ ਵਾਰ ਕਰਨ ਲੱਗਾ ਜੀ।
ਠੀਕ ਹੈ।
ਹਾਂਜੀ।
ਇਸ ਤੋਂ ਪਹਿਲਾਂ ਇਸ ਤਰ੍ਹਾਂ ਤਾਂ ਨਹੀਂ ਜਿੱਦਾਂ ਲੋਕੀ ਜਿਹੜੇ ਨੌਜਵਾਨ ਵੀਰ ਕਈ ਜਿਹੜੇ ਹੈਗੇ ਖੂਨਦਾਨ ਕਰਨ ਤੋਂ ਜਿਹੜਾ ਹੈ ਗੁਰੇਜ਼ ਜਿਹਾ ਕਰਦੇ ਆ ਕਿ ਕਮਜ਼ੋਰੀ ਆ ਜਾਂਦੀ ਹੈ, ਇਸ ਤਰ੍ਹਾਂ?
ਨਹੀਂ ਨਹੀਂ, ਕੁਛ ਨਹੀਂ ਹੁੰਦਾ ਜੀ, ਨਾ 2 ਮਿੰਟ ਦੇਖੋ ਇੱਥੇ ਦੌੜਨਾ ਸੀ, ਇੱਥੇ ਸੇਵਾ ਕਰਨੀ, ਸਾਰਾ ਕੁਛ ਇੱਥੇ ਕਰਨਾ।
ਠੀਕ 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 ਹੈ। ਤੇ ਜਿਹੜੇ ਨੌਜਵਾਨ ਵੀਰ ਤੁਹਾਡੀ ਇਸ ਵੀਡੀਓ ਨੂੰ ਦੇਖ ਰਹੇ ਆ ਤੇ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਹੁਣ ਦੇ ਸਮੇਂ 'ਚ, ਕਿਉਂਕਿ ਨੌਜਵਾਨ ਪੀੜ੍ਹੀ ਨਸ਼ਿਆਂ ਵੱਲ ਬਹੁਤ ਜਾ ਰਹੀ ਹੈਗੀ ਹੈ, ਤੇ ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ ਹਾਂਜੀ, ਇਹੀ ਹੈ ਜੀ, ਖੂਨ ਦੇਣ ਸਾਰੇ ਜਣੇ, ਕਿਸੇ ਦਾ ਭਲਾ ਹੋਊਗਾ ਜੀ।
ਹੂੰ।
ਹਾਂਜੀ।
ਬੇਅੰਤ ਸੁਆਮੀ ਊਚ ਅਪਾਰ, ਬੇਅੰਤ ਸੁਆਮੀ, ਅਪਾਰ, ਬੇਅੰਤ ਸੁਆਮੀ, ਊਚ ਅਪਾਰ, ਬੇਅੰਤ ਸੁਆਮੀ, ਅਪਾਰ, ਬੇਅੰਤ ਸੁਆਮੀ, ਊਚ ਅਪਾਰ, ਬੇਅੰਤ ਸੁਆਮੀ, ਊਚ ਅਪਾਰ, ਬੇਅੰਤ ਸੁਆਮੀ, ਊਚ ਅਪਾਰ, ਬੇਅੰਤ ਸੁਆਮੀ। ਕੌਣ ਜਾਣੇ ਗੁਣ ਤੇਰੇ, ਆਏ ਸੀ ਮੱਲਾਹ ਬਣ ਕੇ, ਲੈ ਕੇ ਸਾਰੀ ਦੁਨੀਆ ਨੂੰ ਤਾਰ ਕੇ, ਆਏ ਸੀ ਮੱਲਾਹ ਬਣ ਕੇ, ਲੈ ਕੇ ਸਾਰੀ ਦੁਨੀਆ ਨੂੰ ਤਾਰ ਕੇ, ਆਏ ਸੀ ਮੱਲਾਹ ਬਣ ਕੇ, ਲੈ ਕੇ ਸਾਰੀ ਦੁਨੀਆ ਨੂੰ ਤਾਰ ਕੇ, ਆਏ ਸੀ ਮੱਲਾਹ ਬਣ ਕੇ। ਗਾਵਤ ਤੇਰੇ ਗਾਵਤ।